ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਠਾਕ ਹੋ? ਰਣਵੀਰ, ਸਤਿ ਸ਼੍ਰੀ ਅਕਾਲ ਕਰੋ।
ਪਾਪਾ, ਸਤਿ ਸ਼੍ਰੀ ਅਕਾਲ।
ਹਾਂ, ਸਾਰਿਆਂ ਨੂੰ ਕਹੋ, ਸਾਰਿਆਂ ਨੂੰ ਕਹੋ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਹੋਰ ਸਾਰੇ ਠੀਕ ਠਾਕ ਹੋ? ਵੀਰੇ, ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪੁੱਤ ਨੂੰ ਪਿਆਰ ਇੰਨਾ ਕਰਦੇ ਹੋ ਨਾ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਕਮੈਂਟ ਕਰਦੇ ਹੋ ਨਾ, ਦਿਲ ਖੁਸ਼ ਹੋ ਜਾਂਦਾ ਯਾਰ। ਬਹੁਤ ਸਾਰਾ ਪਿਆਰ ਸਾਵਨਾ ਫੈਮਿਲੀ ਵੱਲੋਂ ਤੁਹਾਨੂੰ।
ਚਾਚੂ।
ਅਸੀਂ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਆਪ ਚਾਚੂ, ਤੇ ਬਹੁਤ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ। ਕਈ ਵੀਰ ਭੈਣਾਂ ਦਾ ਕਮੈਂਟ ਦਾ ਜਵਾਬ ਨਹੀਂ ਵੀ ਦਿੰਦੇ ਆ ਨਾ, ਤੇ ਪਲੀਜ਼ ਰਿਕਵੈਸਟ ਆ, ਤੁਸੀਂ ਨੰਬਰ ਮੈਨੂੰ ਲਾ ਲਿਆ ਕਰੋ, ਕਿਉਂਕਿ ਨਾ ਕੰਮ ਕਾਰ ਵੀ ਕਰਨੇ ਹੁੰਦੇ ਆ, ਤੁਹਾਨੂੰ ਵੀ ਪਤਾ ਵੀਰ ਜੀ, ਹੈ ਨਾ?
ਪਾਪਾ।
ਤੇ ਹਾਂਜੀ ਪੁੱਤ।
ਮੈਨੂੰ ਗਾਣੇ ਨਾ, ਮੈਨੂੰ ਲਾ ਕੇ ਵਿਖਾਵੀਂ।
ਅੱਛਾ, ਲਾ ਕੇ ਵਿਖਾਵਾਂ ਦਾ। ਠੀਕ ਹੈ, ਗੁੱਸਾ ਨਾ ਕਰਿਆ ਕਰੋ। ਬਾਕੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇੰਨੇ ਫੋਲੋਅਰ ਸਾਡੇ ਬਣਾ ਰਹੇ ਹੋ, ਹੈ ਨਾ, ਪਿਆਰ ਇੰਨਾ ਕਰ ਰਹੇ ਹੋ, ਬਹੁਤ ਰੂਹ ਖੁਸ਼ ਹੋ ਜਾਂਦੀ ਆ ਜਦੋਂ ਤੁਹਾਡਾ ਕਮੈਂਟ ਆਉਂਦਾ। ਮੈਂ ਕਮੈਂਟ ਸਾਰਿਆਂ ਦਾ ਥੱਲੇ ਭਾਵੇਂ ਕਮੈਂਟ ਹੈਲੋ ਹਾਈ ਨਹੀਂ ਲਿਖ ਕੇ ਜਵਾਬ ਦਿੰਦਾ ਸਾਰਿਆਂ ਨੂੰ, ਮਤਲਬ ਕਿ ਅੱਗੋਂ ਮੈਂ ਦੇਖਦਾ ਕਮੈਂਟ ਸਾਰਿਆਂ ਦੇ। ਬਹੁਤ ਖੁਸ਼ੀ ਹੁੰਦੀ ਆ ਜਦੋਂ ਵਾਹਿਗੁਰੂ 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 ਲਿਖਦੇ ਆ ਮੇਰੇ ਪੁੱਤ ਵਾਲੇ, ਹੈ ਨਾ, ਬਹੁਤ ਖੁਸ਼ੀ ਹੁੰਦੀ ਆ। ਹੋਰ ਸਾਰੇ ਠੀਕ ਠਾਕ ਹੋ ਵੀਰ ਭੈਣ? ਚੜ੍ਹਦੀ ਕਲਾ 'ਚ ਰਿਹਾ ਕਰੋ, ਖੁਸ਼ ਰਿਹਾ ਕਰੋ, ਠੀਕ ਹੈ ਜੀ। ਟੈਨਸ਼ਨ ਨਹੀਂ ਜ਼ਿੰਦਗੀ 'ਚ ਲੈਣੀ। ਆਹ ਦੇਖੋ ਸਾਡਾ ਪੁੱਤ ਆ, ਸਾਨੂੰ ਕੋਈ ਤਰ੍ਹਾਂ ਦੀ ਟੈਨਸ਼ਨ ਨਹੀਂ ਹੈਗੀ, ਮਾਲਕ ਨੇ ਜਿੱਦਾਂ ਦੇ ਦੇਤਾ। ਬਾਕੀ ਸੇਵਾ ਸਾਡੇ ਲੱਗੀ ਹੋਈ ਆ, ਸੇਵਾ ਪੁੱਤ ਦੀ ਦਿਲੋਂ ਕਰ ਰਹੇ ਆ। ਤੁਸੀਂ ਇੱਕ ਬੇਨਤੀ ਆ, ਕਿਸੇ ਵੀਰ ਭੈਣ ਦਾ ਬੱਚਾ ਕਿਸੇ ਦਾ ਵੀ ਹੈਗਾ ਨਾ ਇੱਦਾਂ ਦਾ, ਤੁਸੀਂ ਨਾ ਇਗਨੋਰ ਨਾ ਕਰਿਆ ਕਰੋ, ਇਹੋ ਜਿਹੇ ਫਕੀਰਾਂ ਨੂੰ ਪਿਆਰ ਕਰਿਆ ਕਰੋ। ਤੁਸੀਂ ਇਹਨਾਂ ਦੀ ਸੇਵਾ ਕਰਕੇ ਦੇਖੋ ਕਿੰਨਾ ਮਨ ਖੁਸ਼ ਹੁੰਦਾ ਹੈ। ਤੁਹਾਨੂੰ ਪੈਸੇ ਦੀ ਕੋਈ ਕਮੀ ਨਹੀਂ, ਠੀਕ ਆ, ਕੋਈ ਰੋਟੀ ਦੀ ਕਮੀ ਨਹੀਂ ਹੋਊਗੀ ਜੋ ਇੱਦਾਂ ਦੇ ਸਾਧਾਂ ਦੀ, ਫਕੀਰਾਂ ਦੀ ਤੁਸੀਂ ਸੇਵਾ ਕਰੋ ਤੇ। ਕਿਉਂ ਰਣਵੀਰ, ਸਹੀ ਗੱਲ ਹੈ ਨਾ?
ਸਹੀ ਗੱਲ।
ਹਾਂ, ਤੇ ਇੱਕ ਗੱਲ ਹੋਰ ਆ, ਕੱਲ੍ਹ ਮੇਰਾ ਪੁੱਤ ਦਰਜੀ ਬਣ ਰਿਹਾ ਸੀ, ਹੈ ਨਾ, ਇਹ ਹੁਣ ਸਿੰਗਰ ਵੀ ਥੋੜ੍ਹਾ ਥੋੜ੍ਹਾ ਹੈਗਾ, ਬਾਕੀ ਸਿੰਗਰ ਤਾਂ ਵੈਸੇ ਜ਼ਿਆਦਾ ਹੈਗਾ, ਠੀਕ ਆ। ਇਹ ਨਾ ਦਰਜੀ ਦਾ ਵੀ ਇਹਨੇ ਵੱਲ ਸਿੱਖ ਲਿਆ, ਠੀਕ ਆ। ਕਿਸੇ ਨੇ ਵੀ ਸੂਟ ਸਿਲਾਉਣਾ ਹੈ, ਠੀਕ ਹੈ, ਕਿਸੇ ਨੇ ਵੀ, ਤੇ ਇਹਦੀ ਫੀਸ ਪਤਾ ਕਿੰਨੀ ਆ? 5 ਰੁਪਈਏ। <laughs> ਕਿੰਨੀ ਫੀਸ ਹੈ?
ਪਾਪਾ, ਦੋ, ਪਾਪਾ, ਮੈਂ ਗਾਣੇ ਨਾ, ਮੈਨੂੰ ਲਾ ਕੇ ਵਿਖਾਵੀਂ, ਮੈਂ ਗਾਣਾ ਨਾ ਐਂ ਕਰਤੇ, ਮੈਂ ਗਾਣੇ, ਓ ਰਾਂਝੇ, ਓ ਮਈਆਂ, ਓ ਹੀਰਾਂ ਨਾ ਰਹੀਆਂ, ਓ ਲਾਣਾ ਨਾ, ਜੇ ਮੈਂ ਸੁਣੀ ਰੱਖਾਂ ਦਾ।
ਅੱਛਾ ਅੱਛਾ, ਠੀਕ ਆ। ਤੇ ਰੇਟ ਆ ਬਿਲਕੁਲ ਮਨ ਕੇ ਨਾਰਮਲ ਆ, 5 ਰੁਪਈਏ, ਠੀਕ ਹੈ। ਜੇ ਤੁਸੀਂ ਪੰਜ ਸੂਟ ਇਹਦੇ ਕੋਲ ਸਵਾਓਗੇ, ਇਹ ਰਣਵੀਰ ਕੋਲੋਂ, ਤੇ ਤੁਹਾਨੂੰ ਤਿੰਨ ਸੂਟ ਫ੍ਰੀ ਸੀ ਕੇ ਦੇਊਗਾ, ਠੀਕ ਆ। <laughs> ਰਣਵੀਰ, ਚਲੋ ਸਾਰਿਆਂ ਨੂੰ ਕਹੋ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ।
ਬਹੁਤ ਪਿਆਰ ਕਰਦਾ।
ਹਾਂ, ਅਸੀਂ ਬਹੁਤ ਤੁਹਾਨੂੰ ਪਿਆਰ ਕਰਦੇ ਹਾਂ, ਠੀਕ ਹੈ ਜੀ। ਹਾਂਜੀ ਪੁੱਤ।
ਮੈਂ ਗਾਣੇ ਸੁਣਾਉਣਾ ਨਾ ਕੱਲ੍ਹ।
ਅੱਛਾ, ਕੱਲ੍ਹ ਗਾਣੇ? ਪੁੱਤ, ਗਾਣੇ ਵੀ, ਚਲੋ ਠੀਕ ਹੈ। ਬਹੁਤ ਤੁਸੀਂ ਇੰਨੀ ਮੇਰੇ ਪੁੱਤ ਨੂੰ ਤੁਸੀਂ ਪਿਆਰ ਕਰਦੇ ਹੋ, ਹੈ ਨਾ, ਦੁਆਵਾਂ ਇੰਨੇ ਵਧੀਆ ਕਰਦੇ ਹੋ। ਕੋਈ ਗੱਲ ਨਹੀਂ, ਜੋ ਮਾਲਕ ਸੁੱਖ ਰੱਖੇ, ਆਪਣਾ ਪੁੱਤ ਦੇਖੂਗਾ ਨਾ, ਤੇ ਆਪਾਂ ਅਖੰਡ ਪਾਠ ਇੰਨਾ ਵੱਡਾ ਕਰਾਵਾਂਗੇ, ਮਾਲਕ ਸੁੱਖ ਰੱਖੇ, ਸਾਰਿਆਂ ਨੂੰ ਲੰਗਰ ਵੱਧ ਤੋਂ ਵੱਧ ਛਕਾਵਾਂਗੇ। ਕਿਰਪਾ ਹੋਵੇ ਬਸ ਗੁਰੂ ਮਹਾਰਾਜ ਦੀ, ਮੇਰਾ ਪੁੱਤ ਠੀਕ ਹੋਵੇ। ਸਾਰੇ ਇਹੀ ਅਰਦਾਸਾਂ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।